ਮੇਰੇ ਵੀਰੋ।
ਲਓ, amba sur singh ਵਾਲਾ ਨਵਾਬ ਖੇਡ ਕਬੱਡੀ ਦਾ ਆ ਪਹਿਲੀ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਵੀ ਜਿਹੜਾ ਤੀਰ ਨਿਸ਼ਾਨੋਂ ਖੁੱਝ ਜੇ ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ।
ਜਿਹੜਾ ਪਹਿਲਾਂ ਕਰ ਗਿਆ ਵਾਰ, ਇਹ ਸੁਰ ਸਿੰਘ ਵਾਲੇ ਪਿੰਡ ਤੋਂ ਆਇਆ ਹੈ। ਫਰਿਆਦ ਅਲੀ ਦਾ ਵੀਰ ਕਬੱਡੀ ਪਾ ਰਿਹਾ ਹੈ। ਇਹ ਮਲੂਕ ਅਲੀ ਦਾ ਵੀਰ ਹੈ। ਇਹ ਜਲੰਧਰ ਤੋਂ ਪੁੱਜਾ ਹੋਇਆ। ਅੱਜ ਜ਼ਿਲ੍ਹਾ ਸੰਗਰੂਰ ਦੀ ਧਰਤੀ ਬੱਲੇ ਬੱਲੇ ਹੋ ਰਹੀ ਹੈ। ਦਿੜਬੇ ਦਾ ਜੱਸਾ ਪੇਚਾ ਪੈ ਗਿਆ ਮੇਰਿਆ ਰੱਬਾ ਰੱਬਾ ਰੱਬਾ। ਕੈਮਰੇ ਫੋਕਸ ਫੋਟੋਆਂ ਖਿੱਚੀਆਂ ਜਾ ਰਹੀਆਂ। ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਹੱਲਾ ਗੁੱਲਾ ਜਿਹਾ ਹੋ ਗਿਆ।
ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ ਵੀ ਕਰਤਾ ਕਹਿ।
ਧਰਤੀ ਜ਼ਿਲ੍ਹਾ ਜਲੰਧਰ ਦੀ ਦੁਨੀਆ ਖੜੀ ਵੇਖਦੀ ਹੈ। ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਆ। ਇੱਕ ਪਾਸੇ ਸ਼ਕਰਪੁਰੀਆ ਕਾਕਾ, ਉਹ ਸੰਦੀਪ ਲੁੱਦਰ ਨੂੰ ਜੱਫਾ ਲਾ ਗਿਆ। ਚੰਦਰਾ ਟਰੈਕਟਰ ਤੇ ਬੈਠਣ ਨੂੰ ਫਿਰਦਾ।
ਲਓ ਜੱਫਾ, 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 ਜੱਫਾ।
ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ। ਓਏ ਕਾਕਾ ਸ਼ਕਰਪੁਰੀਆ ਕਮਾਲ ਕਰ ਗਿਆ।
ਓਏ ਸਾਬੀਰ ਕਹਿੰਦਾ ਇੱਕ ਇੱਕ ਹਜ਼ਾਰ, ਇੱਕ ਇੱਕ ਹਜ਼ਾਰ ਆ ਕਹਿੰਦੇ ਧਾਕੜ ਮੇਰੇ ਮਿੱਤਰੋ ਤੇ ਇਸਮੇ ਗੋਗੜੀਆਂ ਵਾਲਾ। ਦੂਜੇ ਪਾਸੇ ਬੁਲਟ, ਬੁਲਟ, ਬੁਲਟ।
ਹਰਮਨ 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 ਬੁਲਟ ਤੇ ਧੱਕੜ ਕਰ ਗਿਆ ਧੱਕਾ।
ਸਵਾਲ।
ਓਏ ਬਾਈ ਮੈਚ ਘਾਨ ਨਾਲ ਮਿਲ ਕੇ ਤੇ ਗੋਲੂ ਟਵਾਣੇ ਹੋਰਾਂ ਨਾਲ ਮਿਲ ਕੇ ਵੱਡਾ ਮੇਲਾ ਕਰਵਾ ਰਿਹਾ ਹੈ। ਇੱਕ ਪਾਸੇ amba sur singh ਵਾਲੇ ਪਿੰਡ ਦਾ ਸ਼ਕਰਪੁਰੀਆ ਕਾਕਾ, ਓਏ ਫਰਿਆਦ ਅਲੀ ਦੀ ਟੱਕਰ ਅੰਬੇ ਦੇ ਨਾਲ। ਅਮਰੀਕਾ ਕਰਦੇ ਗੱਲ।
ਲਓ ਸ਼ਾਜੀ ਕਬੱਡੀ ਪਾ ਰਿਹਾ। ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ ਜੀ, ਆਹ ਕਰਵਾਇਓ ਜੀ ਥੋੜੇ ਥੋੜੇ ਵੀਰ ਜਿੱਧਰ ਆਹ ਕਮੈਂਟਰ ਵਾਲੇ ਪਾਸਿਓਂ, ਪਰ ਉਹ ਸਾਹਮਣੇ ਓਏ ਜੱਫਾ, ਓਏ ਦੜਬੇ ਵਾਲਿਆਂ ਨੇ ਮੈਨੂੰ ਲੱਗਦਾ ਸ਼ਾਜੀ ਫੜ ਲਿਆ।
ਓਏ ਜੱਸਾ ਕਾਕਾ ਸ਼ਕਰਪੁਰੀਆ, ਇਹ ਸ਼ਕਰਪੁਰੀਆ ਕਾਕਾ ਤੇ ਸੰਦੀਪ ਲੁੱਦਰ ਦੂਜੀ ਵਾਰੀ ਟਾਕਰੇ ਹੋ ਗਏ। ਇਸ ਵਾਰ ਕੌਣ ਜਿੱਤੂ, ਕੌਣ ਸਫਲਤਾ ਹਾਸਲ ਕਰੇਗਾ? ਓਏ ਦੂਜੀ ਵਾਰੀ ਸੰਦੀਪ ਲੁੱਦਰ ਤੇ ਕਾਕੇ ਸ਼ਕਰਪੁਰੀਏ ਦੀ ਟੱਕਰ ਚੱਲਦੀ ਹੈ।
ਲਓ ਲੋਦਰ, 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 ਲੋਦਰ।
ਓਏ ਦੂਜੀ ਵਾਰੀ ਜੱਫਾ ਲੱਗ ਗਿਆ। ਸਾਜੀ ਪਾਊਗਾ ਬਾਜੀ, ਗਿਆਰਾਂ ਹਜ਼ਾਰ ਦਿੱਤਾ ਜਾਊਗਾ। ਸਾਜੀ ਦੀ ਬਾਜੀ ਤੇ ਗਿਆਰਾਂ ਹਜ਼ਾਰ ਦਿੱਤਾ ਜਾਊਗਾ। ਲੈ ਵੀ ਸ਼ਹਿਜ਼ਾਦ ਅਲੀ, ਓਏ ਬਾਜੀਆਂ ਵੇਖਣਾ ਚਾਹੁੰਦੀ ਹੈ ਦੁਨੀਆ।
ਲਓ ਸ਼ਾਜੀ ਨੰਬਰ ਜੋੜ ਗਿਆ, ਇੱਥੇ ਰੱਖ। ਓਏ ਬਾਈ ਸਾਜੀ ਦੇ ਐਕਸ਼ਨ ਕਿੱਦਾਂ ਲੱਗ।
ਖੀਰਾਂ ਵਾਲੀਏ ਬੁਲਟ ਨੇ ਅੱਠ ਕਬੱਡੀਆਂ ਪਾ ਕੇ ਸੱਤ ਨੰਬਰ ਲਏ ਆ। ਰਾਮਪੁਰ ਗੁਜਰਾ ਛੰਨਾ ਦੇ ਕਬੱਡੀ ਕੱਪ ਦਾ ਹਰਮਨ ਬੁਲਟ ਖੀਰਾਂ ਵਾਲੀਆ ਬੈਸਟ ਰੇਡਰ ਬਣ ਗਿਆ।